ਆ ਗਈ ਆ ਗਈ ਪਈ ਗਈ ਮੈਂ ਖੁਲੀ ਖੁਲੀ ਆਓ ਮਲਾਈ ਮਾ ਆਜੋ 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 ਹਾਂ ਜੀ ਲਿਕਕਾਰੋਂ ਯਾਰਾ ਸਤਿ ਸ੍ਰੀ ਅਕਾਲ ਨੇ ਉੱਥੇ ਬੈਠੇ ਬਈ ਕਿਸੇ ਉੱਥੇ ਹੋਏ ਨੇ ਨਹੀਂ ਬਈ ਜਾ ਰਿਹਾ ਠੀਕ ਹੈ ਜੀ ਸ਼ੇਅਰ ਕਰੀ ਜੀ ਸਰ ਨਾਲ ਗੱਲ ਕਰੀਏ ਇਹ ਕਾਪੀ ਸ਼ੋਟ ਕਰ ਦਿਨੇ ਠੀਕ ਹੈ ਮਾਈਕ ਨਹੀਂ ਕਰਦੇ ਸਭ ਤੋਂ ਕਰਾ ਦੇ ਆ ਗਏ ਆ ਗਏ ਮਾਈਕ ਆਨ ਕਰ ਦੋ 200 200 ਜੀ ਭਾਈ 200 200 ਬਾਬਾ ਇਹ ਇਹ ਸਾਰੇ ਲੈ ਆਓ ਮਾਣੂ ਜੀ ਅਕਸਰ ਮੈਂ ਉਹ ਭਾਜੀ ਲੈ ਆਓ ਸਾਰੇ ਲੈ ਆਓ ਸਾਰੇ ਲੈ ਆਓ ਸਾਰੇ ਭਾਜੀ ਲੈ ਆਓ ਜੇ ਕੱਢ ਕੇ ਚੱਲ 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 ਲੈ ਆ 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 ਆਜੂ ਆਜੂ ਬਰਾਬਰ ਤੇ ਕਰਿਓ ਚੌਥਾ ਇਸ ਸਮਾਜ ਨੂੰ ਸਾਨੂੰ ਲੋੜ ਹੈ ਕਿ ਅਸੀਂ ਆਪਣੀ ਨਵੀਂ ਪੀੜ੍ਹੀ ਨੂੰ ਇਸ ਬਾਰੇ ਟਾਈਮ ਟੂ ਟਾਈਮ ਕਾਉਂਸਲ ਕਰਦੇ ਰਹੀਏ ਜਾਗਰਿਤ ਕਰਦੇ ਰਹੀਏ ਕੋਲ ਸਾਹਿਬ ਜੀ ਇਹ ਵੀ ਬੜੀ ਖੇਪ ਇਹਨਾਂ ਨੇ ਕਿੱਥੇ ਜਿੰਨੇ ਸੀ ਕੋਈ ਆਇਆ ਤਾਂ ਸਾਹਮਣੇ ਉਹ ਵੀ ਚੱਲ ਰਿਆ ਜੀ ਉਹ ਮੈਂ ਤੁਹਾਨੂੰ ਤਾਂ ਹੀ ਨਹੀਂ ਦੱਸਿਆ ਬਿਕੋਜ਼ ਉਹਨਾਂ ਫਿਰ ਲੋਕ ਅਲਰਟ ਹੋ ਜਾਂਦੇ ਜੀ ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਅਸੀਂ ਕਾਫੀ ਇਹਦੇ ਤੇ ਫਾਈਨਲ ਸਟੇजेस ਦੇ ਉੱਤੇ ਇਨਵੈਸਟੀਗੇਸ਼ਨ ਦੇ ਵਿੱਚ ਅਗਲੇ ਲਿੰਕੇਜਸ ਦੇ ਉੱਤੇ ਕੰਮ ਕਰ ਰਹੇ ਹਾਂ ਪ੍ਰਾਣਾ ਹੈਗਾ ਜੀ ਐਫ ਆਈ ਆਰ ਨੰਬਰ 91412024 ਦਾ 5 ਕਿਲੋ ਲੈਣੇ ਇਨਾਂ ਕੋਲੋਂ ਉਹਨਾਂ ਤੋਂ ਕੋਈ ਕੰਟੈਕਟ ਮਿਲੇਗਾ ਚੱਲ ਰਿਹਾ ਜੀ ਉਹ ਸਾਰਾ ਕ੍ਰਾਸ ਬਾਰਡਰ ਵੀ ਬਾਰਡਰ ਹੀ ਕਰ ਰਹੇ ਸੀ ਕਿ ਫਰੋਥ ਵਾਲਾ ਹਾਂਜੀ ਅੰਮ੍ਰਿਤਸਰ ਤੋਂ ਬਾਰਡਰ ਹੀ ਕਰਦੇ ਅੰਮ੍ਰਿਤਸਰ ਵਾਲਾ ਅੰਮ੍ਰਿਤਸਰ 5 ਕਿਲੋ ਦੇ ਵਿੱਚ ਸਾਰੇ ਬੇਲ ਆਊਟ ਮਤਲਬ ਲੱਗਦਾ ਨਹੀਂ ਕਿ ਛੇਤੀ ਬੇਲ ਆਊਟ ਹੋ ਗਿਆ ਸੀ ਇਹ 5 ਕਿਲੋ ਆਪਾਂ ਚੈੱਕ ਕਰ ਲਾਂਗੇ ਜੀ ਉਹਦਾ ਪਤਾ ਨਹੀਂ ਹੁਣ ਇਹ ਤਾਂ ਫੜਿਆ ਹੀ ਗਿਆ ਹੈ ਅੱਛਾ ਠੀਕ ਹੈ ਥੈਂਕ ਯੂ ਜੀ ਲਾਈਟ ਘਟਾਉਂਗੇ ਜੀ ਥੋੜੀ ਜੀ ਉਹ ਅੱਖਾਂ ਚ ਨਾ ਪੜੇ ਨਹੀਂ ਜਾਂਦਾ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਡਰੱਗਜ਼ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਦੇ ਵਿੱਚ ਲਗਾਤਾਰ ਆਪਰੇਸ਼ਨ ਕੀਤੇ ਜਾ ਰਹੇ ਨੇ ਔਰ ਇੱਕ ਬੜਾ ਸਕਸੈਸਫੁਲ ਆਪਰੇਸ਼ਨ ਦੇ ਵਿੱਚ 5 ਕਿਲੋ 67 ਗ੍ਰਾਮ ਹਿਰੋਇਨ ਫੜੀ ਪਕੜਿਆ ਫੜੀ ਜਾ ਸੀ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਸਾਡੀ ਟੀਮਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ ਇਹ ਦੋ ਅਲੱਗ-ਲੱਗ ਨੈੱਟਵਰਕ ਨੇ ਪਰ ਦੋਨੇ ਟਰਾਂਸਬਾਰਡਰ ਅਕ੍ਰੋਸ ਦੀ ਬਾਰਡਰ ਡਰੋਨ ਰਾਹੀਂ ਇਹ ਪੁਸ਼ਨ ਹੋਈਆਂ ਜਿਹੜੀਆਂ ਕਨਸਾਈਨਮੈਂਟਸ ਨੇ ਇੱਕ ਕੇਸ ਦੇ ਵਿੱਚ ਗੁਰਜੰਟ ਸਿੰਘ ਤੇ ਜਗਜੀਤ ਸਿੰਘ ਦੋ ਅਕਿਊਜ਼ ਫੜੇ ਗਏ ਨੇ ਕੈਂਟ ਥਾਣੇ ਦੇ ਵਿੱਚ ਪਰਚਾ ਦਰਜ ਹੋਇਆ ਇਹ ਸਾਡੀ ਟੀਮ ਜਿਹੜੀ ਸ਼ਿਵਦਰਸ਼ਨ ਐਸ.ਪੀ. ਸਾਹਿਬ ਤੇ ਨਾਲ ਐਸ.ਐਚ.ਓ. ਕੈਂਟ ਉਸਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਇਹ 3 ਕਿਲੋ 67 ਗ੍ਰਾਮ ਫੜੀ ਗਈ ਦੋ ਕਿਊਜ਼ ਨੇ ਇਹਦੇ ਜਿਹੜਾ ਜਗਜੀਤ ਸਿੰਘ ਹੈ ਇਹ ਤਕਰੀਬਨ 40 ਸਾਲ ਦੀ ਉਮਰ ਹੈ ਇਟਲੀ ਤੋਂ ਆਇਆ ਤੇ ਇਹਦੇ ਖਿਲਾਫ ਪਹਿਲਾਂ ਵੀ 5 ਕਿਲੋ ਹਿਰੋਇਨ ਦਾ ਪਰਚਾ ਦਰਜਾ ਲੋਪੋਕੇ ਅੰਮ੍ਰਿਤਸਰ ਰੂਰਲ ਦੇ ਵਿੱਚ ਇਹ ਦੋਨੋਂ ਬੰਦੇ ਲੋਪੋਕੇ ਥਾਣਾ ਅੰਮ੍ਰਿਤਸਰ ਰੂਰਲ ਡਿਸਟ੍ਰਿਕਟ ਦੇ ਰਹਿਣ ਵਾਲੇ ਆ ਦੋਨੇ ਅਕਿਊਜ਼ਡ ਇਹ ਮਾਲ ਬਾਈਪਾਸ ਤੋਂ ਇਹ ਗ੍ਰਿਫਤਾਰੀ ਹੋਈ ਹੈ ਦੂਜੇ ਕੇਸ 'ਚ ਸਾਡੇ ਜਿਹੜੇ ਨਵਜੋਤ ਸਿੰਘ ਏਡੀਸੀਪੀ ਸਾਹਿਬ ਇਹ ਨਾਲ ਹਰਮਿੰਦਰ ਸਿੰਘ ACP ਸਾਹਿਬ ਇਹਨਾਂ ਦੋਨੋਂ ਜਿਹੜੇ ਟੀਮਾਂ ਦੀ ਸੁਪਰਵਾਈਜ਼ਨ DCP ਹਰਪ੍ਰੀਤ ਮੰਡੇਰ ਸਾਹਮਣੇ ਕੀਤੀ ਉਹ ਉਹਦੇ ਵਿੱਚ ਦੋ ਕਿਊਜ਼ ਫੜੇ ਗਏ ਸਾਹਿਲ ਕੁਮਾਰ ਤੇ ਰਿੰਕੂ ਇਹਨਾਂ ਤੋਂ 2 ਕਿਲੋ ਹਿਰੋਇਨ ਦੀ ਬਰਾਮਦਗੀ ਹੋਈ ਹੈ ਇਹ ਦੋਨੋਂ ਇੱਕ ਪੱਟੀ ਦਾ ਰਹਿਣ ਵਾਲਾ ਤਰਨਤਾਰਨ ਦਾ ਦੂਜਾ ਗੁਰੂ ਹਰਸਾਹਿ ਫਿਰੋਜ਼ਪੁਰ ਦਾ ਰਹਿਣ ਵਾਲਾ ਸੋ ਦੋਨਾਂ ਦੀ ਜਿਹੜੀ ਮਡਲੀ ਪੁੱਛਗਿੱਛ ਪਤਾ ਲੱਗਿਆ ਕਿ ਇਹ ਬੰਦੇ ਸਾਲਕ ਤੋਂ ਇਹ ਕੰਮ ਕਰ ਰਹੇ ਨੇ ਔਰ ਅਕ੍ਰੋਸ ਦੀ ਬਾਰਡਰ ਇਹਨਾਂ ਦੇ ਕਾਫੀ ਲਿੰਕ ਪੈਦਾ ਹੋਏ ਹੋਏ ਨੇ ਪਰ ਉਸ ਤੋਂ ਬਾਅਦ ਆ ਕੇ ਜਿਹੜੀ ਕਨਸਾਈਨਮੈਂਟ ਚੁੱਕਦੇ ਆ ਤੇ ਅੱਗੇ ਉਹਨੂੰ ਡਿਸਟ੍ਰੀਬਿਊਟ ਕਰਨ ਦਾ ਕੰਮ ਕਰਦੇ ਨੇ ਇਹਦੇ ਚ ਕਾਫੀ ਅੱਗੇ ਲੀਡਸ ਚੱਲੀਆਂ ਨੇ ਜਿਹੜੀਆਂ ਕਿ ਇਸ ਟਾਈਮ ਆਪਾਂ ਸ਼ੇਅਰ ਨਹੀਂ ਕਰ ਸਕਦੇ ਤੁਹਾਡਾ ਨਾਲ ਸ਼ੇਅਰ ਕਰਨਾ ਜ਼ਰੂਰੀ ਸੀ ਬਿਕਾਜ਼ ਇਹ ਇੰਪੋਰਟੈਂਟ ਸੀਗੀ ਜਿਹੜੀ ਰਿਕਵਰੀ ਔਰ ਇਸ ਦੇ ਵਿੱਚ ਅਸੀਂ ਸਾਰੇ ਐਂਗਲ ਇਹਨਾਂ ਦੇ ਦੇਖ ਰਹੇ ਆ ਇਹਨਾਂ ਦੇ ਕੁਝ ਸਾਥੀ ਵੀ ਫਿਕਰ ਹੋਏ ਆ ਹਵਾਲਾ ਐਂਗਲ ਵੀ ਦੇਖ ਰਹੇ ਆ ਔਰ ਫਾਰਵਰਡ ਬੈਕਵਰਡ ਲਿੰਕੇजेस ਵੀ ਸਾਰੇ ਦੇਖ ਰਹੇ ਆ ਸਾਰੀ ਟੈਕਨੀਕਲ ਜਿਹੜੀ ਇਨਵੈਸਟੀਗੇਸ਼ਨ ਉਹਨੂੰ ਵੀ ਨਾਲ-ਨਾਲ ਅਸੀਂ ਚਲਾ ਰਹੇ ਆ ਸੋ ਮੈਂ ਇਹ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਨਾ ਕਿ ਬਹੁਤ ਵਧੀਆ ਇਹ ਕੰਮ ਹੋਇਆ ਤੁਹਾਨੂੰ ਇਹ ਵੀ ਮੈਂ ਸ਼ੇਅਰ ਕਰਨਾ ਚਾਹੁੰਦਾ ਕਿ 2025 ਦੇ ਵਿੱਚ ਹੀ ਅਮਰਸਰ ਕਮਿਸ਼ਨਰੇਟ ਦੇ ਵਿੱਚ ਕਾਫੀ ਜ਼ਿਆਦਾ ਰਿਕਵਰੀ ਤਕਰੀਬਨ 25 ਕਿਲੋ ਦੇ ਕਰੀਬ ਅਸੀਂ ਰਿਕਵਰੀ ਕਰ ਚੁੱਕੇ ਆ ਹੁਣ ਤੱਕ ਔਰ ਉਹਦੇ ਚ ਇਹ ਜਿਹੜੀ ਪਿਛਲੇ ਸਾਲਾਂ ਨਾਲੋਂ ਕੰਪੈਰੀਟਿਵ ਪੀਰੀਅਡ ਦੇ ਵਿੱਚ ਕਾਫੀ ਜ਼ਿਆਦਾ ਹੈ ਤੇ ਇਹਨੂੰ ਅਸੀਂ ਇਦਾਂ ਹੀ ਆਪਣੀ ਜਿਹੜੀ ਕੈਂਪੇਨ ਅਗੇਂਸਟ ਡਰੱਗਸ ਤੇ ਗੈਂਗਸਟਰ ਨੂੰ ਚੱਲੀ ਰੱਖਾ। ਸਰ ਇੱਕ ਕਲੌਕ ਕੋਡ ਤੋਂ ਮਗਾਰੀ ਸੀ ਔਰ ਹਵਾਲਾ ਨੈਟਵਰਕ ਨਹੀਂ ਯੂਜ਼ ਕਰਦੇ ਸੀ। ਇਹਨਾਂ ਦਾ ਕੋਈ ਇਸ ਤਰ੍ਹਾਂ ਦਾ ਮਿਲਿਆ ਕਿ ਫੰਡਿੰਗ ਕਿਸ ਕੰਮ ਲਈ ਯੂਜ਼ ਕਰਦੇ ਜਿਦਾ ਪਿਛਲੇ ਸਮੇਂ 'ਚ ਕੋਈ ਇਸ ਤਰ੍ਹਾਂ ਦੇ ਵੀ ਲਿੰਕ ਮਿਲਿਆ ਨੇ ਤੁਹਾਨੂੰ ਕਿ ਗਲਤ ਪਾਸੇ ਯੂਜ਼ ਕਰਦੇ ਸੀ ਕਿ ਐਂਟੀਸੋਸ਼ੀਅਲ ਐਲੀਮੈਂਟ ਸੀਗੇ। ਇਸ ਤਰ੍ਹਾਂ ਦਾ ਕੋਈ ਲਿੰਕ ਨਹੀਂ। ਨਹੀਂ ਦੇਖੋ ਪਤਾ ਕੀ ਹੈ। ਜਿੱਥੇ ਵੀ ਡਰੱਗ ਦੀ ਰਿਕਵਰੀ ਹੁੰਦੀ ਹੈ ਜਾਂ ਵੈਪਨਜ਼ ਦੀ ਉਹਦੇ ਵਿੱਚ ਪੈਸਾ ਤਾਂ ਇਨਵੋਲ ਹੁੰਦਾ ਹੀ ਹੈ ਕਿਉਂਕਿ ਪੈਸੇ ਦੇ ਲਾਲਚ ਨਾਲ ਹੀ ਲੋਕ ਇਸ ਸਟ੍ਰੀਟ ਦੇ ਵਿੱਚ ਆਪਣੇ ਆਪ ਨੂੰ ਮਤਲਬ ਇਨਵੋਲ ਕਰ ਲੈਂਦੇ ਨੇ ਤੇ ਮੁੜ ਕੇ ਪਛਤਾਉਂਦੇ ਨੇ ਉਹਦੇ 'ਚ ਉਹ ਸਾਰੇ ਐਂਗਲ ਅਜੇ ਆਪਾਂ ਸਾਰਾ ਗੱਲ ਡਿਸਕਲੋਜ਼ ਨਹੀਂ ਕਰ ਸਕਦੇ ਪਰ ਇਹਦੇ ਡੈਫੀਨਿਟਲੀ ਲਿੰਕੇਜਸ ਬੜੇ ਫਾਈਨਲ ਸਟੇਜ ਤੇ ਚੱਲ ਰਹੀ ਹੈ ਇਨਵੈਸਟੀਗੇਸ਼ਨ ਉਹਨੂੰ ਅਸੀਂ ਇੱਕ ਇੱਕ ਨੂੰ ਬਰੀਕੀ ਨਾਲ ਲੈ ਕੇ ਔਰ ਲਾਸਟ ਐਂਡ ਤੱਕ ਹਰੇਕ ਜਿਹੜਾ ਵੀ ਇਹਨਾਂ ਨਾਲ ਕਨੈਕਟਡ ਕੋਈ ਚੀਜ਼ ਹੈ ਉਹਨੂੰ ਅਸੀਂ ਔਨ ਰਿਕਾਰਡ ਲਿਆ ਕੇ ਜਿਹੜੇ ਵੀ ਵਾਜਬ ਕਾਰਵਾਈ ਉਹਦੇ ਖਿਲਾਫ ਕੀਤੀ ਜਾਏ। ਮੈਂ ਇਸ ਕਰਕੇ ਸਵਾਲ ਕੀਤਾ ਸੀ ਕਿ ਤੁਸੀਂ ਨਗਰ ਦੇ ਤੌਰ ਤੇ ਤੁਹਾਡੀਆਂ ਲਗਾਤਾਰ ਰਿਪੋਰਟਿੰਗ ਚੱਲਦੀ ਨੇ ਬਟ ਇਹ ਜਿਹੜਾ ਪੈਸਾ ਹਵਾਲੇ ਨਾਲ ਹੀ ਭੇਜਦੇ ਨੇ ਤੇ ਜੇਕਰ ਹਵਾਲੇ ਵਾਲਿਆਂ ਦੇ ਖਿਲਾਫ ਵੀ ਸਖਤ ਕਰ ਰਹੀ ਹੋ ਜੀ ਹਨਾ ਤੇ ਇਹਨਾਂ ਕੋਲ ਕੋਈ ਜ਼ਰੀਆ ਨਾ ਰਵੇ ਜਿਹੜਾ ਇਹ ਚੇਨ ਜਿਹੜੀ ਟੁੱਟ ਜੇ ਇਸ ਪਾਸੇ ਵੀ ਪੁਲਿਸ ਦਾ ਕੰਮ ਕਰ ਲੈ। ਨਹੀਂ ਬਿਲਕੁਲ ਤੁਹਾਨੂੰ ਪਤਾ ਹੈ ਆਪਾਂ ਪਹਿਲਾਂ ਵੀ ਲੁਧਿਆਣੇ ਤੋਂ ਇੱਕ ਜਿਹੜਾ ਬੰਦਾ ਆਪਣੀ ਕੰਪਨੀ ਬਣਾ ਕੇ ਕੰਮ ਕਰ ਰਹੇ ਸੀ ਉਹ ਵੀ ਫੜਿਆ ਪਿੱਛੇ ਜੇ ਹੋਰ ਵੀ ਬੰਦੇ ਫੜੇ ਗਏ ਆ ਅਸੀਂ ਸਾਰਾ ਐਂਗਲ ਇੱਥੇ ਸਾਡਾ ਸਪੈਸ਼ਲ ਵਰਕ ਕਰੀਦਾ ਔਰ ਮਨੀ ਟ੍ਰੇਲ ਨੂੰ ਹਮੇਸ਼ਾ ਹੀ ਇੰਪੋਰਟੈਂਸ ਦਿੰਨੇ ਆ ਚਾਹੇ ਉਹ ਬੈਂਕ ਖਾਤੇ ਨੇ ਚਾਹੇ ਉਹ ਪ੍ਰਾਪਰਟੀਆਂ ਨੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਦੇ ਵਿੱਚ ਉਹਨੂੰ ਕਾਫੀ ਫੋਕਸ ਰੱਖੀਦਾ ਔਰ ਮੈਂ ਇਹੀ ਸਮਝਦਾ ਕਿ ਜਿਹੜੀ ਅਸੀਂ ਫਾਰਵਰਡ ਬੈਕਵਰਡ ਲਿੰਕੇਜਸ ਨੂੰ ਇੰਨਾ ਧਿਆਨ ਨਾਲ ਫੋਕਸ ਕਰਕੇ ਉੱਤੇ ਕੰਮ ਕਰਦੇ ਆ ਉਹਦਾ ਹੀ ਨਤੀਜਾ ਕਿ ਹੋਰ ਰਿਕਵਰੀਜ਼ ਹੁੰਦੀਆਂ ਰਹਿੰਦੀਆਂ। ਤੁਸੀਂ ਕਿਹਾ ਇੱਕ ਜਿਹੜਾ ਪੜਿਆ ਗਿਆ ਇਟਲੀ ਤੋਂ ਰਾਇ ਸੀ ਕਿਦੋਂ ਆਇਆ ਸੀ ਇਟਲੀ ਤੋਂ ਉਹਦੇ ਬਾਰੇ ਕੀ ਇਹਦਾ ਮੈਂ ਦੇਖਣਾ ਪਏਗਾ ਮੈਨੂੰ ਹੁਣ ਇੱਕਦਮ ਤਾਂ ਯਾਦ ਨਹੀਂ ਜੀ ਪਰ ਇਹ ਇਟਲੀ ਤੋਂ ਆਇਆ ਔਰ ਇਹਦੇ ਖਿਲਾਫ ਇਹਦਾ ਪਹਿਲਾ ਮੁਕੱਦਮਾ ਸੀ 14 1 2024 ਦਾ ਲੋਪੋਕੇ ਥਾਣੇ ਦਾ 5 ਕਿਲੋ ਹਿਰੋਇਨ ਦੇ ਵਿੱਚ ਇਹ ਗ੍ਰਿਫਤਾਰ ਹੋਇਆ ਸੀ ਜਮਾਨਤ ਕਰਕੇ ਚਲਾ ਗਿਆ ਸੀ ਸਰਬਾਰ ਨਹੀਂ ਬਾਹਰ ਨਹੀਂ ਗਿਆ ਉਸ ਉੱਥੇ ਹੀ ਹੈ ਤਾਂ ਹੀ ਮੈਂ ਤੁਹਾਨੂੰ ਕਹਿੰਦਾ ਸਕਰੀਬਨ ਸਾਲਤੋਂ ਐਕਟਿਵ ਨਹੀਂ ਮੇਰੇ ਇਹ ਨਾਲ ਜਿਸ ਰਾਗੇ ਤੁਸੀਂ ਅਮਰੀਕਾ ਕੈਨੇਡਾ ਦੇ ਵੀ ਜਿਹੜੇ ਲਿੰਕ ਮਿਲੇ ਤੁਸੀਂ ਜਿਹੜਾ ਤਸਕਰ ਪੜੇ ਨੇ ਤਾਂ ਯੂਰਪ ਦੇ ਵਿੱਚੋਂ ਵੀ ਇਹ ਕਰ ਸਕਦਾ ਇਹਨਾਂ ਦੇ ਲਿੰਕ ਬਣੇ ਹੋਏ ਦੇਖੋ ਮੈਂ ਇਹ ਸਮਝਦਾ ਕਿ ਬਾਹਰ ਬੈਠੇ ਜਿਹੜੇ ਸਾਡੇ ਕੁਝ ਲੋਕ ਨੇ ਸਾਰੇ ਤਾਂ ਨਹੀਂ ਮਤਲਬ ਜਿਹੜੇ ਬੈਡ ਐਲੀਮੈਂਟਸ ਹਰ ਜਗ੍ਹਾ ਹੁੰਦੇ ਹਰ ਇੱਕ ਸੈਕਸ਼ਨ ਆਫ ਸੋਸਾਇਟੀ ਚ ਉਹ ਡੈਫੀਨਿਟਲੀ ਜਲਦੀ ਪੈਸਾ ਕਮਾਉਣ ਦੇ ਚੱਕਰ ਚ ਇੱਕ ਆਪਣੇ ਆਪ ਨੂੰ ਸੋਚਦੇ ਵੀ ਪਤਾ ਨਹੀਂ ਅਸੀਂ ਬਾਹਰ ਬੈਠੇ ਸੇਫ ਆ ਉਹ ਬਾਹਰ ਫਿਰ ਕ੍ਰਾਸ ਦੀ ਬਾਰਡਰ ਪਹਿਲਾਂ ਲਿੰਕ ਬਣਾ ਲੈਂਦੇ ਫਿਰ ਇੰਡੀਆ ਦੇ ਬੰਦਿਆਂ ਨੂੰ ਇਹਨਾਂ ਦੇ ਭੋਲੇ-ਪਾਲੇ ਲੋਕਾਂ ਨੂੰ ਲਾਲਚ ਦੇ ਕੇ ਗੁਬਰਾਹ ਕਰਕੇ ਇਸ ਗੋਰਖ ਧੰਦੇ 'ਚ ਉਹ ਸ਼ਾਮਲ ਕਰਦੇ ਨੇ ਜਿੰਨਾ ਕਿ ਇੱਕ ਦਲਦਲ ਵਾਂਗੂ ਨੌਜਵਾਨ ਸਾਡੇ ਫਸਦੇ ਜਾ ਰਹੇ ਨੇ ਮੈਂ ਬਾਰ-ਬਾਰ ਤੁਹਾਡੇ ਰਾਹੀਂ ਵੀ ਅਪੀਲ ਕਰਦਾ ਕਿ ਇਹ ਤੁਹਾਨੂੰ ਜਿਹੜਾ ਲਾਲਚ ਦੇ ਕੇ ਫਸਾ ਲੈਂਦੇ ਨੇ ਮੁੜ ਕੇ ਸਾਰੀ ਉਮਰ ਬੱਚਿਆਂ ਦੀ ਖਰਾਬ ਹੋ ਜਾਂਦੀ ਹੈ